ਤੇ ਮੈਨੂੰ ਮਤਲਬ ਕੋਈ ਮੈਸੇਜ ਨਹੀਂ ਇੱਦਾਂ ਦਾ ਆਇਆ ਵੀ ਆਓ ਤੇਰੀ ਮਦਦ ਕਰਦੇ, ਤੇਰਾ ਗਾਣਾ ਕਰਾਈਏ। ਤੇ ਇੱਕ ਮੈਂ ਗਰੀਬ ਪਰਿਵਾਰ ਕਰਕੇ ਪਿੱਛੇ ਰਹਿ ਗਿਆ, ਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਦਦ ਕਰੋ ਤੇ ਮੈਂ ਵੀ ਮਾੜਾ ਮੋਟਾ ਗਾ ਸਕਦਾ ਵਾਂ। ਮਸਾਲਾ ਬਣਾ ਕੇ ਦੇ ਦਿਓ, ਇੱਟਾਂ ਉੱਟਾਂ ਫੜਾਓ, ਮਿਸਤਰੀਆਂ ਦੇ ਮਗਰ ਜਾਈਦਾ ਜੀ। ਕੋਈ ਵੀ ਕੰਮ ਮਿਲੇ ਕਰ ਲਈਦਾ ਵਾ।
ਉਦੋਂ ਵੀ ਫਿਰ ਕੋਈ ਕਹਿ
ਹੋ ਬਿਨਾਂ ਕੰਮ ਤੋਂ ਮਿਲੇ ਜੇ ਉਹਨੂੰ ਚਾਹ ਵੀ ਏ ਫੋਕੀ, ਕੱਲ੍ਹ ਇੱਥੇ ਕਦੇ ਉੱਥੇ ਟਰਾਂਸਮੀਟਰਾਂ ਜੇ ਲੋਕੀ, ਜਿੱਥੇ ਪੈਸਾ ਮਿਲੇ ਉੱਥੇ ਪੂਛ ਫੇਰੀ, ਇਮੋਸ਼ਨਲ ਬੰਦਾ ਮਰਦਾ, ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ ਏ। ਰਕਸ਼ਾ ਵਾਹਿਆ ਵਾ, ਤੇ ਜਦੋਂ ਮੈਂ ਰਕਸ਼ਾ ਵਾਹੁੰਦਾ ਰਿਹਾ, ਮੈਂ ਨਾਲ ਨਾਲ ਗਾਉਂਦਾ ਵੀ ਰਿਹਾ ਵਾਂ। ਤੇ ਉੱਥੋਂ ਮੈਨੂੰ ਸ਼ੌਂਕ ਪਿਆ। ਮੈਨੂੰ ਇੱਕ ਦੋ ਬੰਦੇ ਨੇ ਕਿਹਾ, ਕਹਿੰਦੇ, "ਯਾਰ, ਤੇਰੀ ਆਵਾਜ਼ ਬਹੁਤ ਘੈਂਟ ਵਾ ਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕਿੱਦਾਂ ਵੀ।" ਤੇ ਮੈਂ ਦੱਸਦਾ ਰਿਹਾ, ਮੈਂ ਕਿ ਮੈਂ ਬਹੁਤ ਗਰੀਬ ਘਰੋਂ ਆ, ਮੇਰੇ ਕੋਲ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ, ਚਾਹੇ ਤੇ ਮੈਨੂੰ ਕੋਈ ਸਪੋਰਟ ਕਰੇ। ਉੱਥੋਂ ਮੈਨੂੰ ਸ਼ੌਂਕ ਆਇਆ। ਫਿਰ ਮੈਨੂੰ ਸਾਰੇ ਕਹਿਣ ਡੈ ਪਏ, "ਤੇਰੀ ਆਵਾਜ਼ ਬਹੁਤ ਵਧੀਆ, ਤੇਰੇ ਨਾਲ ਵੀਡੀਓ ਬਣਾਉਣੀ ਆ ਵਾ।" ਤੇ ਮੈਂ ਕਹਿੰਦਾ ਰਿਹਾ, "ਬਣਾਓ ਯਾਰ, ਕੋਈ ਗੱਲ ਨਹੀਂ," ਪਰ ਅੱਜ ਤੱਕ ਕੋਈ ਮੈਨੂੰ ਮੈਸੇਜ ਨਹੀਂ ਇੱਦਾਂ ਦਾ ਆਇਆ। ਮੈਨੂੰ ਖਰੇ ਚਾਹੇ ਮੈਨੂੰ ਕੋਈ ਮੈਸੇਜ ਕਰੇ ਵੀ ਤੂੰ ਇੱਥੇ ਆ, ਆਪਾਂ ਤੈਨੂੰ ਲੈ ਕੇ ਜਾਂਦੇ ਹਾਂ, ਤੇਰਾ ਸਟੇਟ ਤੇ ਤੇਰੇ ਕੋਲ ਗਵਾਈਏ, ਤੇ ਇੱਦਾਂ ਦਾ ਮੈਨੂੰ ਅਜੇ ਤੱਕ ਕੋਈ ਮੈਸੇਜ ਨਹੀਂ ਆਇਆ। ਕਹਿੰਦਾ ਸਿੱਧੂ ਦਾ ਸੁਣਾ ਕੋਈ ਗਾਣਾ।
ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਸੁਣਾਦਾ, ਕੋਈ ਨਹੀਂ। ਹੋ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾਇਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾਇਆ ਜਾਂਦਾ। ਕਈ ਕਹਿੰਦੇ ਆਹ ਚਿਹਰਾ, ਕਹਿੰਦੇ ਆਹ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ ਹਾਂ। ਵੱਧ ਤੋਂ ਵੱਧ ਸਪੋਰਟ ਕਰੋ ਮੇਰੀ, ਵੱਧ ਤੋਂ ਵੱਧ ਮਦਦ ਕਰੋ ਤੇ ਮੈਂ ਵੀ ਆਪਣੀ ਥੋੜ੍ਹੀ ਬਹੁਤੀ ਕੋਈ ਰੋਜੀ ਰਾਜੀ, ਆਪਣੀ ਰੋਟੀ ਪਾਣੀ ਵਧੀਆ ਖਾ ਸਕਾਂ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡਾ?
ਪਰਿਵਾਰ 'ਚ ਮੈਂ, ਮੇਰੀ ਵਾਈਫ ਹੈ ਜੀ।
ਤੇ ਉਹਨਾਂ ਦਾ ਸਾਥ ਫਿਰ ਕਿੱਦਾਂ ਦਾ?
ਉਹਨਾਂ ਦਾ ਇੱਦਾਂ ਹੀ ਹੈ ਜੀ, ਵੇਖੋ ਦਿਹਾੜੀ ਲਾ ਕੇ ਹੁਣ ਕਮਾ ਕੇ ਲਿਆਉਣੇ ਪੈਸੇ। ਮਹਿੰਗਾਈ ਵੇਖੋ ਕਿੰਨੀ ਆ, ਹੁਣ ਗਾੜੀ ਸਿਆਲ ਵਾ, ਨਹੀਂ ਕੰਮ ਮਿਲਣ ਡਿਆ, ਔਖੇ ਆ ਆਪਾਂ ਗਰੀਬੀ ਕਰਕੇ ਥੋੜ੍ਹਾ।
ਕਦੀ ਕਮੈਂਟ ਕਿਸੇ ਦਾ ਆਇਆ?
ਨਹੀਂ, ਕਮੈਂਟ ਨਹੀਂ ਜੀ ਕਿਸੇ ਦਾ ਆਇਆ। ਲਾਈਕ ਆਉਂਦੇ ਆ, ਵਧੀਆ ਵਾ, ਘੈਂਟ ਵਾ, ਅੱਤ ਵਾ, ਨਾਈਸ ਆ ਵੀਰ, ਬਾਬਾ ਨਾਨਕ ਕਰੇਗਾ ਕਿਰਪਾ, ਇੱਦਾਂ ਬਸ ਚਲੋ ਆਉਂਦੇ ਆ।
ਸਟੈਪ ਨਹੀਂ ਮਿਲਿਆ ਤੁਹਾਨੂੰ?
ਨਹੀਂ, ਸਟੈਪ ਨਹੀਂ ਜੀ ਮਿਲਿਆ।